ਜੀ ਜੀ ਬਗੀਤਾ ਜੀ ਉਹ ਕਿ ਤੁਸੀਂ ਇਸ ਪਰਿਵਾਰ ਨੂੰ ਕਦੋਂ ਮਿਲੇ ਸੀ ਤੇ ਕਦੋਂ ਹੋਇਆ ਇਹ ਰਸਤਾ ਕਿ ਅਮ ਤੇ ਹੀਲਪਿੰਗ ਹੈਂਡ ਸੋਸਾਇਟੀ ਦੇ ਜਿਹੜੇ ਅੱਜ ਮਦਦ ਦੇ ਨਾਲ ਅੱਜ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ 13 ਤਰੀਕ ਲੋੜੀ ਵਾਲ ਦਿਨ ਓਮ ਪ੍ਰਕਾਸ਼ ਓਮੀ ਜੀ ਮੇਰੀ ਵਾਰਡ ਵਿੱਚ ਹੀ ਰਹਿੰਦੇ ਆ ਆ ਓਮ ਪ੍ਰਕਾਸ਼ ਜਿਹੜੇ ਓਮੀ ਆ ਉਹਨਾਂ ਦੀ ਉਮਰ ਘੱਟੋ ਘੱਟ 70 ਸਾਲ ਹੈਗੀ ਆ ਸਰ ਉਹਨਾਂ ਨੂੰ 13 ਤਰੀਕ ਨੂੰ ਪੈਰਾਲਾਈਜ਼ ਦਾ ਅਟੈਕ ਆਇਆ ਸੀ ਤੇ ਉਹ ਆਪਣਾ ਸਬਜ਼ੀ ਮੰਡੀ ਦੇ ਵਿੱਚ ਹੀ ਇੱਕ ਦੁਕਾਨ ਤੇ ਮਤਲਬ ਕੀ ਕੰਮ ਕਰਦੇ ਸੀ 2-300 ਰੁਪਿਆ ਰੋਜ਼ ਦਾ ਉਹਨਾਂ ਨੂੰ ਮਿਲ ਜਾਂਦਾ ਸੀ ਤੇ ਆਪਣਾ ਰੋਟੀ ਪਾਣੀ ਦਾ ਖਰਚਾ ਮਤਲਬ ਕੀ ਮੜਾ-ਮੋਟਾ ਕਰ ਲੈਂਦੇ ਸੀ ਪਰ ਸਰ ਜਦੋਂ ਦਾ ਉਹਨਾਂ ਨੂੰ ਟੈਕ ਆਇਆ ਵਾ ਉਹਨਾਂ ਦਾ ਖਾਣਾ ਪੀਣਾ ਦਾ ਪ੍ਰਬੰਧ ਕੋਈ ਨਹੀਂ ਹੈਗਾ ਫਾਈਨੈਂਸ਼ੀਅਲ ਹਾਲਤ ਇੰਨੀ ਕਮ ਮਾੜੀ ਹੈ ਸਰ ਅੱਜ ਉਹਨਾਂ ਦੇ ਅਸੀਂ ਇੱਕ ਘਰ ਕੀ ਇਹਨੂੰ ਸਰ ਇੱਕ ਅਸੀਂ ਬਾਥਰੂਮ ਜਿੰਨੀ ਜਗ੍ਹਾ ਵਾ ਸਰ ਉੱਤੇ ਸ਼ੈੱਡ ਪੱਲਾ ਬਾਲੇ ਪਈ ਹੀ ਮੜੇ-ਮੋਟੇ ਸਰ ਉਹ ਬਾਲੇ ਵੀ ਮਤਲਬ ਕਿਲੇ ਵੀ ਮਤਲਬ ਕੀ ਉਹ ਟੁੱਟ ਗਿਆ ਹੌਂਸਰੇ ਦੇ ਉੱਤੇ ਛੱਤ ਨਹੀਂ ਆ ਗਈ ਲੋੜੀ ਤੋਂ ਬਾਅਦ ਮੈਨੂੰ ਇੱਕ ਦੋ ਦਿਨ ਬਾਅਦ ਮਤਲਬ ਕਿ ਇਨਫੋਰਮ ਹੋਇਆ ਕਿ ਇਹਨਾਂ ਦੀ ਜਿਹੜੀ ਆ ਕੰਡੀਸ਼ਨ ਬੜੀ ਹਾਲਤ ਹੋਈ ਆ ਇਹ ਮੇਰੇ ਕੋਲ ਸ਼ੌਪ ਤੇ ਆਏ ਤੇ ਮੈਂ ਤੁਸੀਂ ਚਿੰਤਾ ਨਾ ਕਰੋ ਅਹੀਂ ਨਾਲ ਆ ਅਹੀਂ ਸੋਸਾਇਟੀ ਵਾਲਿਆਂ ਨਾਲ ਵੀ ਗੱਲ ਕਰਾਂਗੇ ਠੀਕ ਆ ਜੀ ਪਹਿਲਾਂ ਇਹਨਾਂ ਨੂੰ ਮੈਂ ਬੜਾ ਮੋਟਾ ਰਾਸ਼ਨ ਰੂਚਨ ਸਿਲੰਡਰ ਵਗੈਰਾ ਉਹ ਸਾਰਾ ਮਤਲਬ ਕਿ ਅਰੇਂਜ ਕਰਵਾਇਆ ਖਾਣ ਪੀਣ ਦਾ ਪ੍ਰਬੰਧ ਕੀਤਾ ਉਸ ਤੋਂ ਬਾਅਦ ਸਰ ਜੜੀਆਂ ਇਹਨਾਂ ਦਾ ਰਹਿਣ ਦਾ ਪ੍ਰਬੰਧ ਹੀ ਇੱਕ ਆਪਣੇ ਲਾਗੇ ਮੰਦਰ ਹੈਗਾ ਸਰ ਮੰਦਰ ਦੇ ਇੱਕ ਛੋਟਾ ਜਿਹਾ ਕਮਰਾਵਾ ਉਹਦੇ ਵਿੱਚ ਅਹੀਂ ਆ ਰੇਂਜ ਕੀਤਾ ਵਾ ਤੇ ਇਹਨਾਂ ਦੀ ਜਿਹੜੀ ਫੈਮਿਲੀ ਇੱਕ ਬੇਟੀ ਹੈਗੀ ਆ ਜੀ ਲక్ష్ਮੀ ਜੀ ਇਹਨਾਂ ਦੀ ਮੈਰਿਜ ਹੋ ਗਈ ਆ ਤੇ ਇਹ ਸਰ ਲਾਗੇ ਪਿੰਡ ਹੈਗਾ ਵਾ ਉੱਥੋਂ ਉਹਨਾਂ ਦੀ ਮਤਲਬ ਕਿ ਮਦਦ ਕਰਨ ਵਾਸਤੇ ਆਏ ਆ ਤੇ ਇਹਨਾਂ ਦੀ ਵੀ ਸਿਰਫ ਫਾਈਨੈਂਸ਼ੀਅਲ ਹਰਤੇ ਨਹੀਂ ਕਮਾੜੀ ਆ ਇਹ ਉਹਨਾਂ ਦਾ ਲਾਜ ਵਗੈਰਾ ਵੀ ਨਹੀਂ ਕਰਾ ਸਕਦੇ ਤੇ ਰੋਟੀ ਪਾਣੀ ਦਾ ਪ੍ਰਬੰਧ ਵੀ ਨਹੀਂ ਕਰਵਾ ਸਕਦੇ ਤੇ ਸਰ ਥੋੜਾ ਉਪਰਾਲਾ ਅਸੀਂ ਸ਼ੁਰੂ ਕਰ ਦਿੱਤਾ ਸੀ ਕੰਦਾਂ ਵਗੈਰਾ ਖੜੀਆਂ ਕੀਤੀਆਂ ਤੇ ਅਸੀਂ ਕਹਿੰਗਾ ਚਲੋ ਤੁਸੀਂ ਜਿੱਦਾਂ ਵੀ ਆਇਆ ਵਾ ਅਸੀਂ ਤੁਹਾਡੀ ਮਦਦ ਕਰਾਂਗੇ ਫਿਰ ਸਰ ਉਸ ਤੋਂ ਬਾਅਦ ਮੇਰੇ ਨਾਲ ਕੰਸਲਰ ਵਿੱਚ ਦੀ ਰੇ ਸ਼ਰਮਾ ਜੀ ਜਿਹੜੇ ਹਲ ਬਿੰਗਾਂਡ ਸੁਸਾਇਟੀ ਦੇ ਫੋਨ ਰਹਿ ਗਿਆ ਇਹਨਾਂ ਨਾਲ ਮੇਰੀ ਗੱਲਬਾਤ ਹੋਈ ਕਿ ਅਦਾ ਦਾ ਸਰ ਜਿੰਨੀ ਕੁ ਮੇਰੀ ਸਮਰੱਥਾ ਹੈ ਹੀ ਮੈਂ ਸੇਵਾ ਵਿੱਚ ਲੱਗਾ ਰਿਹਾ ਤੇ ਤੁਸੀਂ ਕਿਸੇ ਵੀ ਤਰ੍ਹਾਂ ਮਤਲਬ ਕਿ ਜਿੱਦਾਂ ਦੀ ਵੀ ਮਦਦ ਹੁੰਦੀ ਆ ਇਸ ਪਰਿਵਾਰ ਨਾਲ ਖੜਨ ਦੀ ਲੋੜ ਹੈਗੀ ਆ ਇਹਨਾਂ ਦੇ ਨਾਲੇ ਮਤਲਬ ਕਿ ਕੋਈ ਵੀ ਹੋਰ ਸਾਧਨ ਨਹੀਂ ਆ ਕਮਾਈ ਦਾ ਕਿ ਜਿੱਥੋਂ ਆ ਮਤਲਬ ਕਿ ਆਪਣਾ ਗੁਜ਼ਾਰਾ ਕਰ ਸਕੀ ਹੁਣ ਸਾਡੇ ਨਾਲ ਸੁਸਾਇਟੀ ਦੇ ਮੈਂਬਰ ਤੇ ਨਾਲ ਸਾਡੇ ਆਏ ਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹ ਅੱਜ ਨਹੀਂ ਇਹ ਕਾਫੀ ਲੰਬੇ ਸਮੇਂ ਤੋਂ ਮਤਲਬ ਕਿ ਇਦਾਂ ਹੀ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿੰਦੇ ਆ ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਹੋਰ ਇਹਨਾਂ ਦੀ ਆਮਦਨ ਵਿੱਚ ਵਾਧਾ ਪਾਇਆ ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਕੀ ਇਦਾਂ ਹੀ ਸਮਾਜ ਦੀ ਜਿਹੜੀ ਆ ਲਗਾਤਾਰ ਸੇਵਾ ਕਰਦੇ ਰਹੇ ਤੇ ਅੱਜ ਇਹ ਮਤਲਬ ਕਿ ਇਹਨਾਂ ਨੇ ਸਾਨੂੰ ਵਿਸ਼ਵਾਸਨ ਦਿਵਾਇਆ ਵਾ ਕਿ ਜਿੱਦਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਮਦਦ ਕੀਤੀ ਆ ਇਹ ਪਰਿਵਾਰ ਨਾਲ ਖੜੇ ਰਹਿਣਗੇ ਮਤਲਬ ਕਿ ਇਹਨਾਂ ਦਾ ਹੀ ਛੱਡਦਾ ਜਿਹੜਾ ਵਾ ਉਹ ਕੱਲ ਪਰਸੋਂ ਤੱਕਰ ਮਤਲਬ ਕਿ ਇਹਨਾਂ ਦਾ ਹੀ ਸਾਰਾ ਪ੍ਰਬੰਧ ਕਰ ਦਵਾਂਗੇ ਔਰ ਰਾਸ਼ਨ ਪਾਣੀ ਜਾਂ ਦਵਾਈਆਂ ਦਵਾਈਆਂ ਦਾ ਸਾਰਾ ਪ੍ਰਬੰਧ ਨਾਲ ਮਤਲਬ ਕਿ ਅਸੀਂ ਕਰ ਦਿੱਤਾ ਵਾ